ਇਹ ਇਲਾਕਾ ਦੱਬਿਆ ਹੋਇਆ ਸੀ, ਇਹ ਇਲਾਕਾ ਡਰਿਆ ਹੋਇਆ ਸੀ, ਲੋਕ ਡਰਦੇ ਸੀ ਵੀ ਯਾਰ ਨਹੀਂ ਬੋਲਣਾ, ਨਹੀਂ ਕੁਝ ਨਹੀਂ ਬੋਲਣਾ, ਨਹੀਂ ਤਾਂ ਪਰਚਾ ਪਾ ਦੇਣਗੇ, ਨਹੀਂ ਤਾਂ ਐਂ ਕਰ ਦੇਣਗੇ, ਨਹੀਂ ਤਾਂ ਐਂ ਕਰਾ ਦੇਣਗੇ, ਕਿਉਂਕਿ ਚਲਦੀ ਉਹਨਾਂ ਦੀ ਰਹੀ ਹੈ ਜਿਹੜੇ ਦੋਨਾਂ ਸਰਕਾਰਾਂ 'ਚ ਰਹੇ ਨੇ। ਜੇ ਕਿਸੇ ਹੋਰ ਦੀ congress ਦੀ ਆ ਗਈ ਤਾਂ ਵੀ ਉਹਦੀ ਹੀ ਚੱਲਦੀ ਸੀ, ਜੇ ਉਹਨਾਂ ਦੀ ਆ ਗਈ ਤਾਂ ਚੱਲਦੀ ਉਹਨਾਂ ਦੀ ਹੋਈ ਸੀ। ਸੋ ਵੀਰੋ, ਦਬਿਆ ਹੋਇਆ ਇਲਾਕਾ ਸੀ, ਜਿਵੇਂ ਕਿਸੇ ਪਹਾੜ ਦੇ ਥੱਲੇ ਜਵਾਲਾਮੁਖੀ ਹੋਵੇ, ਜਵਾਲਾਮੁਖੀ ਫਟਣ ਨੂੰ ਫਿਰਦੀ ਹੁੰਦੀ ਹੈ, ਪਰ ਕੋਈ ਤਹਾਂ ਵਾਲਾ ਪੱਥਰ ਚੱਕ ਦੇ ਵੀ ਉੱਤੋਂ ਪੱਥਰ ਚੱਕ ਦੇ, ਫਿਰ ਜਵਾਲਾਮੁਖੀ ਉਹ ਤਹਾਂ ਤੱਕ ਫਟ ਜਾਂਦੀ ਹੈ। ਇਹ ਐਸ ਵਾਰ ਬਲਾਕ ਸੰਮਤੀ 'ਚ ਤੁਸੀਂ ਪੱਥਰ ਚੱਕਤਾ ਤੇ ਜਵਾਲਾਮੁਖੀ ਫਟ ਗਈ। ਕੱਢ ਲਓ ਭੜਾਸ, ਹੋਰ ਕੱਢ ਲਓ, ਕੋਈ ਨਹੀਂ, ਮਾਰ ਲਓ ਚੀਕਾਂ, ਮਾਰ ਲਓ, ਕੋਈ ਬਹੁਤ ਚਿਰਾਂ ਦੀਆਂ ਚੀਕਾਂ ਦਬੀਆਂ ਪਈਆਂ ਤੁਹਾਡੀਆਂ। ਸਰਪੰਚ ਸਾਹਿਬ ਦੇਖੋ, ਸਤਿ ਸ੍ਰੀ ਅਕਾਲ। ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ। ਇਹ ਕਹਿੰਦੇ ਸੀ ਅਸੀਂ ਦਰਿਆ ਆਪਦੇ ਹਿਸਾਬ ਨਾਲ ਚਲਾਵਾਂਗੇ। ਦਰਿਆ ਬਿਕਰਮਜੀਤ ਮਜੀਠੀਏ ਦੇ ਕਹੇ ਤੇ ਜਾਂ ਬਿਕਰਮਜੀਤ ਮਜੀਠੀਏ ਦੀ ਭੈਣ ਦੇ ਕਹੇ ਤੇ ਦਰਿਆ ਵਗਦੇ ਆ, ਐਦਾਂ ਨਹੀਂ ਹੁੰਦਾ, ਐਦਾਂ ਨਹੀਂ ਹੁੰਦਾ। ਦਰਿਆ ਆਪਦਾ ਰਸਤਾ ਆਪ ਬਣਾਉਂਦੇ ਨੇ। ਆਹ ਦੇਖ ਲਓ ਰਸਤਾ, ਹੁਣ ਕੱਲ ਪਰਸੋਂ ਨੂੰ ਉਹ ਵੀ ਆਉਣਗੇ, ਉਹ ਵੀ ਆਉਣਗੇ ਵੀ ਕੀ ਹੋ ਗਿਆ ਇਹ। ਅੱਜ ਹੀ ਸੋਚਣ ਲੱਗ ਗਏ ਹੋਣੇ, ਇਸ ਵਕਤ ਸੁਣੀ ਜਾਂਦੇ ਨੇ, ਸੁਣੀ ਜਾਂਦੇ ਨੇ ਇਸ ਵਕਤ ਵੀ ਕੀ ਹੋ ਰਿਹਾ ਹੈ। ਹੁਣ ਕੀ ਸੁਣੀ ਜਾਂਦੇ ਨੇ, ਹੁਣ ਤਾਂ ਨਿਬੜ ਗਿਆ ਕੰਮ ਫਿਰ। ਅਬ ਪਛਤਾਏ ਕਿਆ ਹੁਏ ਜਬ ਚਿੜੀਆ ਚੁਗ ਗਈ ਖੇਤ। ਵੀਰੋ, ਸਰਕਾਰ 22 ਦੇ ਵਿੱਚ ਤੁਸੀਂ ਬਣਾਈ, ਸਰਕਾਰ ਦਾ ਕੰਮ 92 ਸੀਟਾਂ ਲੈ ਕੇ ਪਹਿਲੇ ਸਾਲ ਤੋਂ ਹੀ ਕੰਮ ਸ਼ੁਰੂ ਕਰਤਾ, ਪਹਿਲੇ ਮਹੀਨੇ ਤੋਂ ਹੀ ਕੰਮ ਸ਼ੁਰੂ ਕਰਤਾ। 16 ਮਾਰਚ ਨੂੰ ਸਹੁੰ ਚੁੱਕੀ ਸੀ, ਹਜੇ 4 ਸਾਲ ਹੋਏ ਨਹੀਂ। 16 ਮਾਰਚ ਨੂੰ 4 ਸਾਲ ਹੋਣਗੇ। ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਸਹੁੰ ਚੁੱਕੀ ਸੀ 16 ਮਾਰਚ ਨੂੰ, ਤੇ ਜੁਲਾਈ ਦਾ ਬਿੱਲ ਜਿਹੜਾ ਪਹਿਲਾ ਬਿੱਲ ਆਉਣਾ ਸੀ ਨਾ, ਅਪ੍ਰੈਲ ਤੇ ਮਈ ਛੱਡ ਕੇ ਪਹਿਲਾ ਬਿਜਲੀ ਦਾ ਬਿੱਲ ਸਾਰਿਆਂ ਨੂੰ ਜ਼ੀਰੋ ਆਇਆ ਸੀ। ਅਸੀਂ ਕਿਹਾ ਪਹਿਲਾ ਬਿੱਲ ਹੀ ਮਾਫ ਕਰੋ, ਆਪਾਂ ਵਾਅਦਾ ਕਰਕੇ ਆਏ ਹਾਂ, ਪਹਿਲੇ ਦਿਨ ਤੋਂ ਕੰਮ ਸ਼ੁਰੂ ਕਰੋ।
ਖੇਤਾਂ ਵਾਲੀ ਬਿਜਲੀ ਦਿਨੇ, ਮੈਂ ਖੁਦ ਜ਼ਿਮੀਂਦਾਰ ਪਰਿਵਾਰ ਨੂੰ ਸੰਬੰਧ ਰੱਖਦਾ, ਮੈਂ ਜਾਂਦਾ ਰਿਹਾ ਰਾਤ ਨੂੰ ਹੁਣ ਕਣਕਾਂ ਨੂੰ ਪਾਣੀ ਲਾਉਣ, ਹੁਣ ਦੂਜਾ ਤੀਜਾ ਪਾਣੀ ਹੋ ਗਿਆ, ਇੰਨੀ ਠੰਡ ਹੈ ਵੀ ਰਜਾਈ ਦੇ ਵਿੱਚ ਵੀ ਕੁੰਗੜੇ ਪਏ ਆ, 0 ਡਿਗਰੀ, 2 ਡਿਗਰੀ, 1 ਡਿਗਰੀ ਆਹ ਠੰਡ ਚੱਲ ਰਹੀ। ਤੇ ਉਦੋਂ ਉਸ ਵੇਲੇ ਕਿਸਾਨ ਨੂੰ ਪਾਣੀ ਲਾਉਣਾ ਪੈ ਜੇ ਰਾਤ ਨੂੰ, ਧਨੀ ਰਾਮ ਚਾਤਰਿਕ ਕਹਿੰਦਾ, ਉਹ ਕਹਿੰਦਾ ਕਿ ਰਾਤ ਨੂੰ ਪਾਣੀ ਲਾਉਣ ਬਾਰੇ ਉਹਨੇ ਕਿਹਾ ਕਿ ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ, ਪਿਛਲੇ ਪਹਿਰ ਤਰੇਲ ਦੇ ਮੋਤੀ ਜੰਮਦੇ ਜਾਣ। ਧਨੀ ਰਾਮ ਚਾਤਰਿਕ ਕਹਿੰਦਾ ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ, ਜਾਂ ਕੋਈ ਜਾਗ ਰਿਹਾ ਅੰਨਦਾਤਾ ਕਿਸਾਨ, ਪਾਣੀ ਲਾਉਂਦਿਆਂ ਹੱਥ ਪੈਰ ਜਿਹਦੇ ਨੀਲੇ ਹੁੰਦੇ ਜਾਣ। ਧਨੀ ਰਾਮ ਚਾਤਰਿਕ ਦੀਆਂ ਲਾਈਨਾਂ ਨੇ, ਧਨੀ ਰਾਮ ਚਾਤਰਿਕ ਦੀਆਂ ਲਾਈਨਾਂ ਨੇ।